ਉਹ ਮਤਲਬ ਇੱਕ ਬੰਦਾ ਆਇਆ ਅੰਦਰ, ਟੋਪੀ ਪਾਈ ਸੀ ਉਹਨੇ, ਆ ਕੇ ਬੈਠ ਗਿਆ, ਕਹਿੰਦਾ, "ਮੈਨੂੰ ਵਾਲੀਆਂ ਦਾ ਜੋੜਾ ਦਿਓ।" ਮੈਂ ਕਿਹਾ, "ਬੈਠ ਜਾਓ।" ਤੇ ਮਤਲਬ ਜਿਹੜਾ ਸਮਾਨ ਹੁੰਦਾ ਮੈਂ ਚੱਕ ਕੇ ਇੱਧਰ ਬਾਹਰ ਰੱਖਿਆ, ਚੱਕ ਕੇ ਤੇ ਉਹ 'ਚੋਂ ਵਾਲੀਆਂ ਦਿਖਾਈਆਂ, ਮੈਂ ਕਿਹਾ, "ਆਹ।" ਕਹਿੰਦਾ, "ਠੀਕ ਹੈ ਜੀ।" ਉਹ ਆਪਣੇ 500-500 ਦੇ ਨੋਟ ਗਿਣਨ ਲੱਗ ਪਿਆ, ਤਿੰਨ ਚਾਰ ਸੀ ਨਵੇਂ ਉਹਦੇ ਕੋਲ। ਤੇ ਉਹਦੇ ਦਰਮਿਆਨ ਇੱਧਰੋਂ ਹੱਥ ਮਾਰੀ ਜਾਏ, ਜਿਹੜਾ ਮੇਰਾ ਸਮਾਨ ਪਿਆ ਸੀ। ਮੈਂ ਕਿਹਾ, "ਇੱਥੇ ਨਾ ਹੱਥ ਮਾਰ, ਉੱਥੇ ਬਹਿ ਜਾ ਆਰਾਮ ਨਾਲ।" ਤੇ ਉਹ ਦੁਬਾਰਾ ਉਹਨੇ ਫੇਰ, ਮਤਲਬ ਮੇਰਾ ਧਿਆਨ ਇੱਧਰ ਨੂੰ ਹੋਇਆ, ਉਹ ਸਮਾਨ ਕੱਢ ਲਿਆ ਇੰਨੇ 'ਚ। ਉਹਦੀ ਮੂਵੀ ਹੈਗੀ ਸਾਡੇ ਕੋਲ।
ਤੇ ਕੀ ਕੁਛ ਕੱਢਿਆ ਉਹਨਾਂ ਨੇ ਤੁਹਾਡੇ?
ਉਹਨੇ ਇੱਕ ਵਾਲੀਆਂ ਦਾ ਜੋੜਾ, ਇੱਕ ਚੈਨ ਸੀ 10 ਗ੍ਰਾਮ ਦੀ, ਤੇ ਇੱਕ ਜੈਂਟਸ ਵਾਲੀਆਂ, ਜੈਂਟਸ ਮੁੰਦਰੀ।
ਜੈਂਟਸ ਮੁੰਦਰੀ।
ਤੇ ਮਤਲਬ ਕਿ ਚਾਂਦੀ ਦੀਆਂ ਸੀਗੀਆਂ ਜਾਂ ਸੋਨੇ?
ਸੋਨੇ ਦੀਆਂ ਜੀ।
ਸੋਨੇ ਦੀਆਂ।
ਸੋਨੇ ਦੀਆਂ।
ਤੇ
ਫਗਵਾੜਾ ਸ਼ਹਿਰ ਵਿੱਚ ਆਏ ਦਿਨ ਵੱਧ ਰਹੀਆਂ ਚੋਰੀ ਅਤੇ ਲੁੱਟਖੋਹ ਦੀਆਂ ਘਟਨਾਵਾਂ ਨੇ ਲੋਕਾਂ ਨੂੰ ਬੇਹੱਦ ਚਿੰਤਿਤ ਕਰਕੇ ਰੱਖ ਦਿੱਤਾ ਹੈ। ਤਾਜ਼ਾ ਮਾਮਲੇ ਵਿੱਚ ਬੇਖੌਫ ਲੁਟੇਰੇ ਇੱਕ ਸੁਨਿਆਰੇ ਦੀ ਦੁਕਾਨ ਵਿੱਚ ਗਾਹਕ ਬਣ ਕੇ ਦਾਖਲ ਹੋਏ ਅਤੇ ਗਹਿਣੇ ਵੇਖਣ ਦੇ ਬਹਾਨੇ ਲੱਖਾਂ ਰੁਪਇਆਂ ਦੇ ਸੋਨੇ ਦੇ ਗਹਿਣੇ ਲੈ ਕੇ ਨਿਕਲ ਗਏ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਿਕ ਧਰਮਪਾਲ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਤੇ ਮੌਜੂਦ ਸੀ ਤਾਂ ਉਸ ਦੌਰਾਨ ਦੁਪਹਿਰ ਦੋ ਨੌਜਵਾਨ ਪਲਸਰ ਮੋਟਰਸਾਈਕਲ ਤੇ ਆਉਂਦੇ ਹਨ ਅਤੇ ਇੱਕ ਨੌਜਵਾਨ ਬਾਹਰ ਰੁਕ ਜਾਂਦਾ ਹੈ ਤੇ ਇੱਕ ਨੌਜਵਾਨ ਸੋਨੇ ਦੀਆਂ ਵਾਲੀਆਂ ਖਰੀਦਣ ਦੀ ਗੱਲ ਕਰਦਾ ਹੈ ਤੇ ਜਦੋਂ ਉਹਨਾਂ ਨੂੰ ਸੋਨੇ ਦੀਆਂ ਵਾਲੀਆਂ ਉਹਨਾਂ ਨੂੰ ਦਿਖਾਉਂਦੇ ਹਨ ਤਾਂ ਉਹ ਇੱਧਰ ਉੱਧਰ ਧਿਆਨ ਦਿੰਦਾ ਹੈ ਤੇ ਜਦੋਂ ਦੁਕਾਨਦਾਰ ਦਾ ਧਿਆਨ ਦੂਸਰੇ ਪਾਸੇ ਹੁੰਦਾ ਹੈ ਤਾਂ ਉਸ ਦੌਰਾਨ ਦੁਕਾਨ ਦੇ ਅੰਦਰ ਇੱਕ ਸੋਨੇ ਦੀ ਅੰਗੂਠੀ, ਇੱਕ ਵਾਲੀਆਂ ਅਤੇ ਇੱਕ ਸੋਨੇ ਦੀ ਚੈਨ ਲੈ ਕੇ ਰਫੂ ਚੱਕਰ ਹੋ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਸ਼ਾਤਰ ਠੱਗ ਵੱਲੋਂ ਕੀਤੀ ਇਸ ਸਾਰੀ ਵਾਰਦਾਤ ਦੀ ਘਟਨਾ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰਾ ਵਿੱਚ ਵੀ ਕੈਦ ਹੋ ਗਈ ਹੈ। ਸ਼ਹਿਰ ਅੰਦਰ ਹੋ ਰਹੀਆਂ ਇਹੋ ਜਿਹੀਆਂ ਘਟਨਾਵਾਂ ਨਾਲ ਲੋਕ ਕਾਫੀ ਘਬਰਾਏ ਹੋਏ ਹਨ। ਇਹ ਘਟਨਾ ਸਿਰਫ ਵਪਾਰੀਆਂ ਲਈ ਹੀ ਨਹੀਂ, ਸਗੋਂ ਪੂਰੇ ਸ਼ਹਿਰ ਦੀ ਸੁਰੱਖਿਆ ਵਿਵਸਥਾ ਤੇ ਵੱਡਾ ਪ੍ਰਸ਼ਨ ਚਿੰਨ੍ਹ ਲੱਗ ਰਿਹਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਸਾਫ਼ ਦਰਸਾਉਂਦੀਆਂ ਹਨ ਕਿ ਇਹੋ ਜਿਹੇ ਮਾੜੇ ਅਨਸਰਾਂ ਵਿੱਚ ਕਾਨੂੰਨ ਦਾ ਕੋਈ ਡਰ ਨਹੀਂ ਹੈ।
ਦੁਕਾਨ ਮਾਲਕ ਨੇ ਦੱਸਿਆ ਕਿ ਸਾਰੀ ਘਟਨਾ ਦੀ ਸੂਚਨਾ ਉਹਨਾਂ ਵੱਲੋਂ ਫਗਵਾੜਾ ਪੁਲਿਸ ਨੂੰ ਦਿੱਤੀ ਗਈ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਕਤ ਬੇਖੌਫ ਲੁਟੇਰਿਆਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਾਈ ਜਾਵੇ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਜੀ ਆਪਣਾ?
ਮੇਰਾ ਨਾਮ ਧਰਮਪਾਲ ਹੈ ਜੀ।
ਹਾਂਜੀ ਧਰਮਪਾਲ ਜੀ, ਇੱਕ ਦੁਕਾਨ ਦੇ ਅੱਜ ਆਪਾਂ ਤੁਸੀਂ ਬੈਠੇ ਆ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਸ ਤਰ੍ਹਾਂ ਸੀ, ਮੈਂ ਮਤਲਬ ਇਕੱਲਾ ਹੀ ਬੈਠਾ ਸੀ। 3 ਵਜੇ ਰੋਟੀ ਖਾਣ ਗਿਆ ਸੀ ਬੇਟਾ ਮੇਰਾ, ਹਮੇਸ਼ਾ ਹੀ ਰੋਜ਼ ਹੀ ਤਰ੍ਹਾਂ 3 ਵਜੇ ਗਿਆ ਤੇ ਉਹਨੇ 3:30 4 ਆਉਂਦਾ ਤੇ ਉਹ ਮਤਲਬ ਇੱਕ ਬੰਦਾ ਆਇਆ ਅੰਦਰ, ਟੋਪੀ ਪਾਈ ਸੀ ਉਹਨੇ, ਆ ਕੇ ਬੈਠ ਗਿਆ, ਕਹਿੰਦਾ ਮੈਨੂੰ ਵਾਲੀਆਂ ਦਾ ਜੋੜਾ ਦਿਓ। ਮੈਂ ਕਿਹਾ ਬੈਠ ਜਾਓ। ਤੇ ਮਤਲਬ ਜਿਹੜਾ ਸਮਾਨ ਹੁੰਦਾ ਮੈਂ ਚੱਕ ਕੇ ਇੱਧਰ ਬਾਹਰ ਰੱਖਿਆ, ਚੱਕ ਕੇ ਤੇ ਉਹ 'ਚੋਂ ਵਾਲੀਆਂ ਦਿਖਾਈਆਂ, ਮੈਂ ਕਿਹਾ ਆਹ, ਕਹਿੰਦਾ ਠੀਕ ਹੈ ਜੀ। ਉਹ ਆਪਣੇ 5-500 ਦੇ ਨੋਟ ਗਿਣਨ ਲੱਗ ਪਿਆ, ਤਿੰਨ ਚਾਰ ਸੀ ਨਵੇਂ ਉਹਦੇ ਕੋਲ। ਤੇ ਉਹਦੇ ਦਰਮਿਆਨ ਇੱਧਰੋਂ ਹੱਥ ਮਾਰੀ ਜਾਏ, ਜਿਹੜਾ ਮੇਰਾ ਸਮਾਨ ਪਿਆ ਸੀ। ਮੈਂ ਕਿਹਾ ਇੱਥੇ ਨਾ ਹੱਥ ਮਾਰ, ਉੱਥੇ ਬਹਿ ਜਾ ਆਰਾਮ ਨਾਲ। ਤੇ ਉਹ ਦੁਬਾਰਾ ਉਹਨੇ ਫੇਰ ਮਤਲਬ ਮੇਰਾ ਧਿਆਨ ਇੱਧਰੋਂ ਹੋਇਆ, ਉਹ ਸਮਾਨ ਕੱਢ ਲਿਆ ਇੰਨੇ 'ਚ। ਉਹਦੀ ਮੂਵੀ ਹੈਗੀ ਸਾਡੇ ਕੋਲ।
ਤੇ ਕੀ ਕੁਛ ਕੱਢਿਆ ਉਹਨਾਂ ਨੇ ਤੁਹਾਡੇ?
ਉਹਨੇ ਇੱਕ ਵਾਲੀਆਂ ਦਾ ਜੋੜਾ, ਇੱਕ ਚੈਨ ਸੀ 10 ਗ੍ਰਾਮ ਦੀ ਤੇ ਇੱਕ ਜੈਂਟਸ ਵਾਲੀਆਂ ਜੈਂਟਸ ਮੁੰਦਰੀ।
ਜੈਂਟਸ ਮੁੰਦਰੀ।
ਤੇ ਮਤਲਬ ਕਿ ਚਾਂਦੀ ਦੀਆਂ ਸੀਗੀਆਂ ਜਾਂ ਸੋਨੇ?
ਸੋਨੇ ਦੀਆਂ ਜੀ, ਸੋਨੇ ਦੀਆਂ।
ਸੋਨੇ ਦੀਆਂ ਜੀ। ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
1.5 ਪੌਣੇ 2 ਲੱਖ ਦੇ ਕਰੀਬ ਸੀਗਾ। ਮੈਂ ਉਸੇ ਵੇਲੇ ਮੈਨੂੰ ਸ਼ੱਕ ਪੈ ਗਿਆ, ਮੈਂ ਕਿਹਾ ਦੂਜਾ ਬੰਦਾ ਬਾਹਰ ਬੈਠਾ ਸੀ।
ਤੇ ਪੁਲਿਸ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਆਏ।
ਕਿੰਨੇ ਵਿਅਕਤੀ ਸੀਗੇ ਜੀ?
ਦੋ।
ਕਾਹਤੇ ਆਏ ਸੀਗੇ ਸਰ?
ਪਲਸਰ ਮੋਟਰਸਾਈਕਲ ਤੇ।
ਕੋਈ ਮੂੰਹ ਵਗੈਰਾ ਬੰਨੇ ਹੋਏ ਸੀ ਸਰ?
ਨਹੀਂ, ਟੋਪੀਆਂ ਪਾਈਆਂ ਦੋਨਾਂ ਨੇ।
ਹਾਂਜੀ, ਦੋਨਾਂ ਨੇ ਟੋਪੀਆਂ ਪਾਈਆਂ ਸੀ।
ਤੇ ਮੋਟਰਸਾਈਕਲੋਂ ਪਰੇ ਖੜਾ ਸੀ, ਕੈਮਰੇ 'ਚ ਦੇਖਿਆ ਬਾਅਦ ਚ ਅਸੀਂ।
ਤੇ ਆਪਾਂ ਨੂੰ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੇਰਾ ਸਮਾਨ ਚੱਕ ਹੋ ਗਿਆ?
ਉਹ ਫਿਰ ਗਿਣਿਆ ਗਿਣਿਆ, ਕਾਕੇ ਨੂੰ ਬੁਲਾ ਲਿਆ ਘਰੋਂ ਮੈਂ।
ਅੱਛਾ ਜੀ।
ਮੈਂ ਕਿਹਾ ਮੈਨੂੰ ਬੰਦੇ ਗਲਤ ਲੱਗਦੇ ਆ ਸਾਰਾ, ਤੇ ਆ ਕੇ ਦੇਖ ਕੀ ਚੱਕਰ ਹੋਇਆ।
ਕਿਸ ਰੋਡ ਦੇ ਉੱਪਰ ਦੁਕਾਨ ਆ, ਕਿਸ ਨਾਂ ਤੇ ਆ?
ਇਹ ਨਿਊ ਮੰਡੀ ਰੋਡ ਹੈ, ਬਾਬਾ ਬਾਲ ਗਵਰਨਮੈਂਟ ਦੇ ਨਾਮ ਸਾਡੀ ਦੁਕਾਨ ਸੁਨਿਆਰਿਆਂ ਦੀ।
ਤੇ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆ?
ਮੰਗਿਆ ਕਿ ਇਹ ਚੋਰੀਆਂ ਦਾ ਕੰਮ ਰੋਕੋ, ਜਿਹੜੇ ਇਦਾਂ ਦੇ ਬੰਦੇ ਗਲਤ ਕੰਮ ਕਰਦੇ ਨੇ ਉਹਨਾਂ ਨੂੰ ਫੜੋ।
ਜਿੱਦਾਂ ਸ਼ਹਿਰ ਦੇ ਵਿੱਚ ਇਹ ਚੋਰੀ ਦੀਆਂ ਵਾਰਦਾਤਾਂ ਨਿੱਤ ਰੋਜ਼ ਹੁੰਦੀਆਂ, ਤੇ ਕੀ ਅੱਗੇ ਆਪਾਂ ਪ੍ਰਸ਼ਾਸਨ ਦੇ ਮੂਹਰੇ?
ਰੋਜ਼ ਹੁੰਦੀਆਂ ਹੁੰਦੀਆਂ। ਹੁਣ ਸਾਡੇ ਮਹੱਲੇ 'ਚ ਵੀ ਅੱਜ ਫਿਰਦੇ ਪਏ ਨੇ ਬੰਦੇ, ਕਹਿੰਦੇ ਵਰਿੰਦਰ ਨਗਰ 'ਚ ਇਦਾਂ ਕੰਮਾਂ ਵਾਲੇ ਬਹੁਤ ਗਲਤ।
ਭਾਈ, ਮੇਰਾ ਨਾਂ ਸਾਰੰਗ ਆ ਜੀ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਦੁਕਾਨ ਦੇ ਆਪਣੇ ਖੜੇ ਆ?
ਮਾਮਲਾ ਭਾਜੀ ਇਹ ਹੋਇਆ ਕਿ ਮੈਂ ਦੁਪਹਿਰੇ ਰੋਜ਼ ਦੀ ਰੂਟੀਨ ਦੇ ਤੌਰ ਤੇ ਮੈਂ ਜਾਂਦਾ 2:30 ਵਜੇ ਤੇ 3:30 4 ਵਜੇ ਮੈਂ ਰੋਟੀ ਖਾ ਕੇ ਆਉਂਦਾ ਵਾਂ ਤੇ ਡੈਡੀ ਮੇਰੇ ਇਕੱਲੇ ਹੁੰਦੇ ਆ ਦੁਕਾਨ ਤੇ। ਅੱਜ ਦੋ ਪਰਸਨ ਆਏ, ਇੱਕ ਬਾਹਰ ਬਹਿ ਗਿਆ ਤੇ ਇੱਕ ਅੰਦਰ ਆ ਗਿਆ। ਉਹ ਆਣ ਕੇ ਕਹਿੰਦਾ ਕਿ ਮੈਨੂੰ ਵਾਲੀਆਂ ਦਾ ਜੋੜਾ ਚਾਹੀਦਾ ਵਾ ਤੇ ਵਾਲੀਆਂ ਦਾ ਜੋੜਾ ਦਿਖਾਉਣ ਵਾਸਤੇ ਉਹਨਾਂ ਨੇ ਡੱਬਾ ਬਾਹਰ ਰੱਖਿਆ, ਉਹਨਾਂ ਨੇ ਸੈਟੀ ਦੇ ਉੱਪਰ ਰੱਖ ਦਿੱਤਾ ਤੇ ਉਹਨੇ ਵਿੱਚੋਂ 1 ਤੋਲੇ ਦੀ ਚੈਨ, 10.5 ਗ੍ਰਾਮ ਦੀ ਚੈਨ ਸੀ ਤੇ 3.5 ਗ੍ਰਾਮ ਦੀ ਮੁੰਦਰੀ ਤੇ ਇੱਕ ਵਾਲੀਆਂ ਜੋੜਾ 2.5 ਗ੍ਰਾਮ ਦਾ ਤੇ ਚੱਕ ਕੇ ਲੈ ਗਿਆ। ਕੈਮਰੇ ਦੇ ਵਿੱਚ ਆਉਂਦਾ ਵਾ।
ਇਹ ਚਾਂਦੀ ਦੀਆਂ ਸੀ ਕਿ ਸੋਨੇ ਦੀਆਂ?
ਸੋਨੇ ਦਾ, ਗੋਲਡ ਦਾ ਸਮਾਨ ਸੀ ਸਾਰਾ।
ਅੱਛਾ ਜੀ, ਤੇ ਕੋਈ ਕੈਸ਼ ਵਗੈਰਾ ਵੀ ਲੈ ਗਿਆ?
ਨਹੀਂ, ਕੈਸ਼ ਨਹੀਂ ਲੈ ਗਿਆ, ਸਿਰਫ ਤਿੰਨ ਚੀਜ਼ਾਂ ਲੈ ਗਿਆ ਸੋਨੇ ਦੀਆਂ ਤੇ ਇੱਕ ਬੰਦਾ ਬਾਹਰ ਬੈਠਾ ਰਿਹਾ, ਇੱਕ ਅੰਦਰ ਬੈਠਾ ਰਿਹਾ।
ਕੋਈ ਕੈਮਰਿਆਂ ਦੇ ਵਿੱਚ ਆਇਆ ਜੀ ਬੰਦਾ?
ਕੈਮਰੇ 'ਚ ਆਇਆ ਜੀ ਬੰਦਾ।
ਕਿੰਨੇ ਵਿਅਕਤੀ ਆਏ ਆ?
ਦੋ ਦੋਨੇ ਆਏ ਆ, ਪਹਿਲਾਂ ਇੱਕ ਆਂਦਾ ਵਾ, ਬਾਅਦ 'ਚ ਦੂਸਰਾ ਪਲਸਰ ਮੋਟਰਸਾਈਕਲ ਤੇ।
ਕਾਹਤੇ ਆ? ਕਾਹਤੇ ਆਏ ਆ ਜੀ?
ਪਲਸਰ ਮੋਟਰਸਾਈਕਲ ਸੀ, ਅਸੀਂ ਬਾਅਦ ਚੋਂ ਕੈਮਰੇ 'ਚ ਦੇਖਿਆ।
ਮੂੰਹ ਵਗੈਰਾ ਬੰਨਿਆ ਸੀਗਾ ਜੀ?
ਨਹੀਂ, ਖੁੱਲੇ ਹੋਏ ਸੀ, ਕੈਪ ਵਗੈਰਾ ਪਾਈ ਸੀ, ਟੋਪੀ ਉਹਨਾਂ ਨੇ।
ਤੇ ਕਿੱਧਰੋਂ ਆਏ, ਕੋਈ ਪਤਾ ਲੱਗਾ?
ਉਹ ਇੱਦਾਂ ਸਾਨੂੰ ਕੁਛ ਨਹੀਂ ਪਤਾ ਕਿੱਧਰੋਂ ਆਏ ਆ ਤੇ ਗਏ ਇੱਧਰਲੇ ਪਾਸੇ ਆ, ਸਾਡੇ ਐਮਸੀ ਸਾਹਿਬ ਹੈਗੇ ਪ੍ਰਭਾਕਰ ਜੀ, ਉਸ ਸਾਈਡ ਤੇ ਚਲੇ ਗਏ ਹਰਗੋਬਿੰਦ ਨਗਰ ਵੱਲ।
ਤੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਦੱਸਿਆ ਨਹੀਂ, ਦੱਸਣ ਲੱਗੇ ਆ, ਰਿਪੋਰਟ ਕਰਵਾਉਣ ਲੱਗੇ ਆ, ਦਰਖਾਸਤ ਦੇਵਾਂਗੇ।
ਦਰਖਾਸਤ ਵਗੈਰਾ ਦਊਂਗੇ? ਕੀ ਮੰਗ ਰੱਖਦੇ ਆ, ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਗੈਰਾ, ਇਦਾਂ ਦੀਆਂ ਡਕੈਤੀਆਂ ਵਗੈਰਾ?
ਚੋਰੀ ਦੀ ਵਾਰਦਾਤਾਂ ਰੋਜ਼ ਸਾਨੂੰ ਆਪਣੇ ਜਵੈਲਰੀ ਬਾਕਸ ਵਿੱਚ ਆਉਂਦੀਆਂ, ਰੋਜ਼ ਹੀ ਰੋਜ਼ ਹੀ ਹੁੰਦੀਆਂ ਵਾ ਚੋਰੀ ਦੀ ਵਾਰਦਾਤਾਂ, ਤੇ ਅੱਜ ਸਾਡੇ ਨਾਲ ਵੀ ਇਹ ਘਟਨਾ ਘਟ ਗਈ ਹੈ।
ਕਿਸ ਨਾਂ ਦੇ ਉੱਪਰ ਦੁਕਾਨ ਆ, ਕਿਸ ਰੋਡ ਦੇ ਉੱਪਰ?
Palak ornament, New Mandi Road, Phagwara.